ਜਮਾਤ ਪੰਜਵੀਂ, ਵਿਸ਼ਾ ਗਣਿਤ, ਅਭਿਆਸ 6.3। ਮਾਪਕਾਂ ਵਿੱਚ ਦਿੱਤੇ ਘੋਲ ਦੀ ਮਾਤਰਾ ਲੀਟਰਾਂ ਵਿੱਚ ਲਿਖੋ। ਪਹਿਲੇ ਮਾਪਕ ਵਿੱਚ ਘੋਲ ਦੀ ਮਾਤਰਾ ਹੈ 1 ਲੀਟਰ 300 ਮਿਲੀਲੀਟਰ, ਭਾਵ 1.300 ਲੀਟਰ। ਤਸਵੀਰ ਵਿੱਚ ਦਿਖਾਏ ਮਾਪਕ ਵਿੱਚ ਘੋਲ ਦੀ ਮਾਤਰਾ ਹੈ 1 ਲੀਟਰ 800 ਮਿਲੀਲੀਟਰ, ਭਾਵ 1.800 ਲੀਟਰ। ਇਸ ਤਸਵੀਰ ਵਿੱਚ ਦਿਖਾਏ ਮਾਪਕ ਵਿੱਚ ਘੋਲ ਦੀ ਮਾਤਰਾ ਹੈ 1 ਲੀਟਰ 500 ਮਿਲੀਲੀਟਰ, ਭਾਵ 1.500 ਲੀਟਰ। ਇਸ ਤਸਵੀਰ ਵਿੱਚ ਦਿਖਾਏ ਮਾਪਕ ਵਿੱਚ ਘੋਲ ਦੀ ਮਾਤਰਾ ਹੈ 1 ਲੀਟਰ 100 ਮਿਲੀਲੀਟਰ, ਭਾਵ 1.100 ਲੀਟਰ। ਇਸ ਤਸਵੀਰ ਵਿੱਚ ਦਿਖਾਏ ਮਾਪਕ ਵਿੱਚ ਘੋਲ ਦੀ ਮਾਤਰਾ ਹੈ 2 ਲੀਟਰ ਅਤੇ 0 ਮਿਲੀਲੀਟਰ, ਭਾਵ 2.000 ਲੀਟਰ। ਹੇਠਾਂ ਦਿੱਤੇ ਮਾਪਕਾਂ ਵਿੱਚ ਦਿੱਤੀ ਗਈ ਮਾਤਰਾ ਅਨੁਸਾਰ ਰੰਗ ਭਰੋ। ਤਸਵੀਰ ਵਿੱਚ ਦਿਖਾਏ ਮਾਪਕ ਵਿੱਚ ਮਾਤਰਾ 1.300 ਲੀਟਰ ਦਿੱਤੀ ਗਈ ਹੈ। ਇਸ ਦਾ ਭਾਵ ਹੈ 1 ਲੀਟਰ 300 ਮਿਲੀਲੀਟਰ।
ਇਸ ਮਾਪਕ ਵਿੱਚ ਮਾਤਰਾ 1.800 ਲੀਟਰ ਦਿੱਤੀ ਗਈ ਹੈ। ਇਸ ਦਾ ਭਾਵ ਹੈ 1 ਲੀਟਰ 800 ਮਿਲੀਲੀਟਰ। ਇਸ ਤਸਵੀਰ ਵਿੱਚ ਮਾਪਕ ਵਿੱਚ ਮਾਤਰਾ 1.400 ਲੀਟਰ ਦਿੱਤੀ ਗਈ ਹੈ। ਇਸ ਦਾ ਭਾਵ ਹੈ 1 ਲੀਟਰ 400 ਮਿਲੀਲੀਟਰ। ਤਸਵੀਰ ਵਿੱਚ ਦਿਖਾਏ ਮਾਪਕ ਵਿੱਚ ਮਾਤਰਾ 0.900 ਲੀਟਰ ਦਿੱਤੀ ਗਈ ਹੈ। ਇਸ ਦਾ ਭਾਵ ਹੈ 900 ਮਿਲੀਲੀਟਰ। ਇਸ ਤਸਵੀਰ ਵਿੱਚ ਮਾਪਕ ਵਿੱਚ ਮਾਤਰਾ 1.100 ਲੀਟਰ ਦਿੱਤੀ ਗਈ ਹੈ, ਜਿਸ ਦਾ ਭਾਵ ਹੈ 1 ਲੀਟਰ 100 ਮਿਲੀਲੀਟਰ।